ਤੁਸੀਂ ਹੁਣ ਵੇਂਹਦੇ ਜੇ ਫੇਸਬੁੱਕ ਤੇ, ਟੀਵੀ ਤੇ ਆਉਂਦੇ ਆ, ਨਾਭੇ ਰਿਆਸਤ ਦਾ ਉਹ ਮੁੰਡਾ ਜਿਹੜਾ ਉਹ 15 ਕੁ ਸਾਲ ਦਾ ਕੁੰਵਰ, ਜਿਹੜਾ ਮਹਾਰਾਜਾ ਰਿਪੁਦਮਨ ਸਿੰਘ ਸੀ ਜਿਹੜੇ ਉਸ ਵੇਲੇ, ਉਹਨਾਂ ਦਾ ਉਹ ਪੜਪੋਤਾ ਆ। ਉਹ ਮੁੰਡਾ ਵੇਖੋ, ਉਦੋਂ ਜਿੰਨੀਆਂ ਰਿਆਸਤਾਂ ਸੀ ਨਾ, ਇੱਕ ਮਹਾਰਾਜਾ ਰਣਜੀਤ ਸਿੰਘ ਨਹੀਂ ਰਲਿਆ ਅੰਗਰੇਜ਼ਾਂ ਨਾਲ, ਤੇ ਇੱਕ ਨਾਭਾ ਰਿਆਸਤ ਮਹਾਰਾਜਾ ਨਾਭਾ ਰਿਪੁਦਮਨ ਸਿੰਘ, ਇਹ ਨਹੀਂ ਰਲਿਆ ਉਹਨਾਂ ਨਾਲ, ਰਿਪੁਦਮਨ ਸਿੰਘ। ਬਾਕੀ ਰਿਆਸਤਾਂ ਹੋਰ ਵੀ ਹੈਗੀਆਂ ਸੀ, ਕਪੂਰਥਲਾ ਰਿਆਸਤ, ਜੀਂਦ ਰਿਆਸਤ, ਸੰਗਰੂਰ ਰਿਆਸਤ, ਪਟਿਆਲਾ ਰਿਆਸਤ ਤੇ ਨਾਲ ਇਹ ਨਾਭਾ ਰਿਆਸਤ। ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਨੂੰ ਅੱਗੇ ਲਾਈ ਫਿਰਦਾ ਸੀ। ਚਲੋ, ਮਹਾਰਾਜਾ ਸਾਹਿਬ ਦਾ ਜਦੋਂ ਮੌਤ ਹੋ ਗਈ, ਦੁਨੀਆ ਤੋਂ ਚਲ ਗਏ, ਤੇ ਉਹ ਜਿਹੜੇ ਗੱਦਾਰ ਸੀ ਵਿੱਚ ਡੋਗਰੇ ਡਾਗਰੇ, ਉਹਨਾਂ ਰਲ ਮਿਲ ਕੇ ਅੰਗਰੇਜ਼ਾਂ ਨਾਲ ਰਲ ਕੇ ਰਾਜ ਖਤਮ ਕਰਾਤਾ। ਉਹ ਡੋਗਰਿਆਂ ਨੂੰ ਇਹ ਖਰੇ ਸਾਨੂੰ ਰਾਜ ਮਿਲ ਜੂ, ਉਹਨਾਂ ਗੱਦਾਰੀ ਕਰਕੇ ਖਤਮ ਕਰਾਤਾ ਤੇ ਡੋਗਰਿਆਂ ਨੂੰ ਵੀ ਮੁੜ ਕੇ ਅੰਗਰੇਜ਼ਾਂ ਨੁੱਕਰੇ ਲਾਤਾ, ਅੰਗਰੇਜ਼ਾਂ ਨੱਪ ਲਿਆ ਰਾਜ। ਤੇ ਉਦੋਂ ਪਹਿਲਾਂ, ਮਹਾਰਾਜਾ ਸਾਹਿਬ ਤੋਂ ਪਹਿਲਾਂ ਪਟਿਆਲਾ, ਜੀਂਦ, ਸੰਗਰੂਰ, ਕਪੂਰਥਲਾ, ਇਹਨਾਂ ਸਾਰੀਆਂ ਰਿਆਸਤਾਂ ਨੇ ਸੰਧੀ ਕਰ ਲਈ ਅੰਗਰੇਜ਼ਾਂ ਨਾਲ। ਇਹ ਪਰਾਂ ਪਰਾਂ ਰਾਜ ਉਹਨਾਂ ਦਾ ਸੀ ਤੇ ਇੱਥੋਂ ਐ ਨੂੰ ਲਾਹੌਰ ਵੱਲ ਨੂੰ, ਕਾਬਲ, ਕੰਧਾਰ, ਜੰਮੂ ਕਸ਼ਮੀਰ ਤੱਕ ਸਿੱਖ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ। ਤੇ ਬਾਕੀ ਵੀ ਇਹਨਾਂ ਰਿਆਸਤਾਂ 'ਚ ਵੀ ਸਿੱਖ ਰਾਜ ਹੀ ਸੀ। ਤੇ ਕੱਲੀ ਨਾਭਾ ਰਿਆਸਤ ਦੇ ਰਾਜੇ ਰਿਪੁਦਮਨ ਸਿੰਘ ਨੇ, ਉਹਨਾਂ ਨਹੀਂ ਹੀ ਸਮਝੌਤਾ ਕੀਤਾ ਅੰਗਰੇਜ਼ਾਂ ਨਾਲ। ਤੇ ਮੁੜ ਕੇ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਮਹਾਰਾਜਾ ਨਾਭਾ ਨੂੰ, ਇਹਨਾਂ ਦੀ ਹੋਈ ਤਾਜਪੋਸ਼ੀ। ਇਹਨਾਂ ਨੂੰ ਜਦੋਂ ਗੱਦੀ ਮਿਲੀ ਰਾਜੇ ਦੀ, ਇਹਨਾਂ ਪਰਵਾਹ ਨਾ ਕੀਤੀ ਵੀ ਸਾਡਾ ਰਾਜ, ਸਾਡੀ ਰਿਆਸਤ, ਅਸੀਂ ਅੰਗਰੇਜ਼ਾਂ ਤੋਂ ਕੀ ਲੈਣਾ। ਉਹਨਾਂ ਕਿਹਾ ਸਾਨੂੰ ਨਹੀਂ ਸੱਦਿਆ। ਇਹਨੇ ਕਿਹਾ ਸਾਡਾ ਰਾਜ, ਸਾਡੀ ਜੱਦੀ ਪੁਸ਼ਤੀ ਕੁਰਸੀ, ਸਾਡਾ ਤਾਜ ਤਖਤ, ਅਸੀਂ ਤੁਹਾਡੇ ਤੋਂ ਕੀ ਲੈਣਾ। ਉਹ ਝੁਕਾਉਂਦੇ ਰਹੇ ਤੇ ਮਹਾਰਾਜਾ ਰਿਪੁਦਮਨ ਸਿੰਘ ਉਹ ਝੁਕਿਆ ਨਾ। ਇਹਨਾਂ ਭਾਊ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਤੇ ਕਾਲੇ ਪਾਣੀ ਭੇਜਤਾ, ਸਜ਼ਾ ਕਰਤੀ ਧੱਕੇ ਨਾਲ ਹੀ। ਮਹੱਲ ਮੱਲ ਲਿਆ, ਜ਼ਮੀਨ ਜਾਇਦਾਦ ਮੱਲ ਲਈ, ਸਾਰਾ ਕੁਝ ਖੋਹ ਲਿਆ, ਹੀਰੇ ਜਵਾਹਰਾਤ। ਪਰਿਵਾਰ ਉਦੋਂ ਖਿੱਲਰ ਗਿਆ ਸਾਰਾ, ਪਰਿਵਾਰ ਖਿੱਲਰ ਗਿਆ। ਵੇਖੋ, ਤਿੰਨ ਚਾਰ ਪੀੜ੍ਹੀਆਂ ਲੰਘ ਗਈਆਂ ਨਾ, ਵਾਲ ਵੂਲ ਵੀ ਕਤਲ ਕਰਾਤੇ, ਕੇਸ ਕਤਲ ਕਰਾਤੇ। ਉਹ ਨਿੱਕਾ ਜਿਹਾ ਮੁੰਡਾ ਵੇਖੋ, ਉਹਨੂੰ ਨਿੱਕੇ ਹੁੰਦੇ ਨੂੰ ਸੁਪਨੇ ਆਉਣੇ ਤੇ ਉਹਨੇ ਮਾਂ ਨੂੰ ਦਿਨੇ ਉੱਠ ਕੇ ਕਹਿਣਾ ਵੀ ਮਾਂ, ਮੇਰੀ ਤਲਵਾਰ ਕਿੱਥੇ ਆ, ਸ੍ਰੀ ਸਾਹਿਬ ਕਿੱਥੇ ਆ ਜਿਹੜਾ ਪੜ੍ਹਦੇ ਆ? ਤੇ ਉਹ ਮਾਂ ਨੂੰ ਵੀ ਨਹੀਂ ਪਤਾ ਵੀ ਸਾਡਾ ਰਾਜ ਸੀ, ਕਿਉਂਕਿ ਸਾਰੇ ਤੇ ਕੇਸ ਕਤਲ ਕਰਾਤੇ, ਉਹ ਪਰਿਵਾਰ ਖਿੱਲਰ ਗਿਆ, ਦਿੱਲੀ ਦੁੱਲੀ ਹੋਰ ਦੂਜੀਆਂ ਸਟੇਟਾਂ 'ਚ ਰਹਿੰਦੇ ਰਹੇ ਵੀ ਉਹਨਾਂ ਨੂੰ ਇਹ ਅੰਗਰੇਜ਼ ਨਾ ਫੜ ਲੈਣ। ਉਹ ਪਹਿਲਾਂ ਸਾਰੀ ਜਾਇਦਾਦ ਅੰਗਰੇਜ਼ਾਂ ਕੋਲ ਰਹੀ। ਮੁੜ ਕੇ ਜੋ ਅੰਗਰੇਜ਼ ਚਲ ਗਏ, ਉਹ ਸਾਰੀ ਜਾਇਦਾਦ ਪੰਜਾਬ ਗੌਰਮਿੰਟ ਤੇ ਭਾਰਤ ਗੌਰਮਿੰਟ ਅੰਡਰ ਆ ਗਈ। ਉਹ ਜਦੋਂ ਆ ਗਈ ਤੇ ਇਹ ਬੱਚੇ ਨੂੰ ਜਦੋਂ ਛੋਟੇ ਹੁੰਦੇ ਨੂੰ ਇਸ ਤਰ੍ਹਾਂ ਸੁਪਨੇ ਆਏ ਤੇ ਉਹਨੇ ਆਪਦੀ ਮਾਂ ਨੂੰ, ਪਰਿਵਾਰ ਨੂੰ ਕਿਹਾ ਵੀ ਆਪਣਾ ਤੇ ਨਾਭੇ ਘਰ ਆ, ਮੈਂ ਤੇ ਨਾਭੇ ਰਹਿਣਾ। ਉਹ ਆਖਣ ਵੀ ਇਹਨੂੰ ਕਿਹਨੇ ਦੱਸਤਾ ਵੀ ਇਹ ਤੇ ਛੋਟਾ ਜਿਹਾ ਬੱਚਾ, ਇਹ ਕਿਤੇ ਉਦੋਂ ਜਦੋਂ 5-6 ਸਾਲ ਦਾ, ਉਦੋਂ ਦੀਆਂ ਗੱਲਾਂ, ਹੁਣ ਤੇ 15 ਸਾਲ ਦਾ ਹੋ ਗਿਆ। ਉਹ ਜਦੋਂ ਇਹਨੇ ਕੀਤੀਆਂ ਗੱਲਾਂ, ਉਹ ਪਤਾ ਪੁਤਾ ਕੀਤਾ ਤੇ ਵਾਕਈ ਵੀ ਉਹਨਾਂ ਨੂੰ ਵੀ ਸਾਡਾ ਤੇ ਰਾਜ ਹੁੰਦਾ ਸੀ। ਉਹਨਾਂ ਫਿਰ ਕਾਗਜ਼ ਪੱਤਰ ਇਕੱਠੇ ਕੀਤੇ, ਸਬੂਤ ਇਕੱਠੇ ਕੀਤੇ। ਫਿਰ ਉਹਨਾਂ ਹਾਈ ਕੋਰਟ 'ਚ ਕੇਸ ਲਾਇਆ ਵੀ ਸਾਡਾ ਤਾਂ ਮਹੱਲ ਆ ਜਿਹੜਾ ਸਰਕਾਰ ਨੇ ਅੰਡਰ ਕੀਤਾ, ਭਾਰਤ ਸਰਕਾਰ ਨੇ। ਉਹ ਮੁੜ ਕੇ ਕੇਸ ਲੜਦਿਆਂ ਲੜਦਿਆਂ ਟਾਈਮ ਲੱਗ ਗਿਆ ਤੇ ਪਰ ਕੇਸ ਤੇ ਉਹਦੇ ਹੱਕ 'ਚ ਹੀ ਹੋਣਾ ਸੀ ਜਿਹਦੀ ਜਾਇਦਾਦ ਸੀ। ਉਹਨਾਂ ਦੇ ਹੱਕ 'ਚ ਹੋ ਗਿਆ, ਉਹਨਾਂ ਨੂੰ ਮਹਿਲ ਮਿਲ ਗਿਆ ਤੇ ਹੁਣ ਉਹਦੀ ਮੁੰਡੇ ਦੀ ਦਸਤਾਰਬੰਦੀ ਹੋਈ ਉਹਦੀ। ਤੇ ਵੇਖੋ ਇਤਿਹਾਸ, 124 ਸਾਲਾਂ ਬਾਅਦ ਇਤਿਹਾਸ ਨੇ ਆਪਣੇ ਆਪ ਨੂੰ ਦੁਹਰਾਇਆ। 124 ਸਾਲ, ਵੀ 1902 ਦੀ ਗੱਲ ਹੋਊਗੀ, ਜਦੋਂ ਮਹਾਰਾਜਾ ਰਿਪੂ ਦਮਨ ਸਿੰਘ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਤੇ ਕਾਲੇ ਪਾਣੀ ਦੀ ਸਜ਼ਾ ਦਿੱਤੀ। ਤੇ ਵੇਖੋ, ਜਿਹੜੇ ਜਿਹੜੇ ਰਲ ਗਏ ਅੰਗਰੇਜ਼ਾਂ ਨਾਲ, ਉਹ ਸਾਰੀਆਂ ਰਿਆਸਤਾਂ ਅੱਜ ਉਹਨਾਂ ਦੇ ਗਾਂਹ ਕੋਈ ਉੱਢ ਮੁੱਢ ਨਹੀਂ ਰਿਹਾ। ਕਪੂਰਥਲਾ ਰਿਆਸਤ ਵੀ ਕੋਈ ਨਹੀਂ ਹੈਗਾ ਵੰਸ਼ਜ, ਜੀਂਦ ਦੇ ਵੀ ਖਤਮ ਹੋ ਗਏ, ਸੰਗਰੂਰ ਦੇ ਵੀ ਖਤਮ ਹੋ ਗਏ, ਪਟਿਆਲੇ ਵਾਲਾ ਵੀ ਹਿਸਾਬ ਨਾਲ ਖਤਮ ਵਾਲੇ ਕੰਮ ਹੀ ਆ। ਕੈਪਟਨ ਅਮਰਿੰਦਰ ਸਿੰਘ ਦੇ ਵੀ ਜਿਹੜਾ ਰਾਣਿੰਦਰ ਮੁੰਡਾ, ਉਹਦੇ ਵੀ ਦੋ ਬੇਟੀਆਂ ਹੀ ਬੇਟੀਆਂ, ਤੇ ਜਿਹੜਾ ਮਾਲਵਿੰਦਰ ਇਹਦਾ ਭਰਾ ਕੈਪਟਨ ਦਾ, ਉਹਦੇ ਵੀ ਗਾਂਹ ਦੋ ਬੇਟੀਆਂ ਹੀ ਬੇਟੀਆਂ। ਤੇ ਵੇਖੋ, ਜਿਹੜੇ ਅੰਗਰੇਜ਼ਾਂ ਅੱਗੇ ਨਹੀਂ ਝੁਕੇ, ਇਤਿਹਾਸ ਨੇ ਦੁਹਰਾਇਆ ਆਪਣੇ ਆਪ ਨੂੰ। ਉਹ 15 ਸਾਲ ਦਾ ਨੌਜਵਾਨ ਵੇਖੋ, ਸਾਰੇ ਉਹਨੂੰ ਵੇਂਹਦੇ ਅੱਜ, ਤੇ ਉਹਨਾਂ ਦਾ ਵੰਸ਼ ਅੱਜ ਵੀ ਹੈਗਾ, ਉਹਨਾਂ ਦੀ ਪੀੜ੍ਹੀ ਅੱਜ ਵੀ ਜਿਉਂਦੀ ਆ ਤੇ ਅੱਜ ਉਹਨਾਂ ਨੂੰ ਮਹਿਲ ਫੇਰ ਮਿਲ ਗਿਆ। ਵੀ ਜਿਹੜਾ ਸੱਚ ਦੇ ਰਾਹ ਤੇ ਚੱਲਦਾ, ਕੁਦਰਤ ਉਹਦੀਆਂ ਪੀੜ੍ਹੀਆਂ ਨੂੰ ਉਹਦਾ ਫਲ ਦਿੰਦੀ ਆ। ਤੇ ਜਿਹੜੇ ਰਲ ਗਏ, ਉਦੋਂ ਦੇ ਮੌਜਾਂ ਲੈ ਲਈਆਂ, ਗਦਾਰੀਆਂ ਕਰ ਲਈਆਂ, ਜਗੀਰਾਂ ਲੈ ਲਈਆਂ, ਮਹੱਲ ਬਣਾ ਲਏ। ਕਿਸੇ ਨੇ ਕੋਈ ਜਗੀਰਦਾਰ ਬਣ ਗਿਆ, ਕੋਈ ਜੈਲਦਾਰ ਬਣ ਗਿਆ, ਕੋਈ ਸਫੈਦਪੋਸ਼ ਬਣ ਗਿਆ ਤੇ ਕੋਈ ਸਰ ਬਹਾਦਰ ਦੀ ਉਪਾਧੀ ਲੈ ਲਈ। ਤੇ ਅੱਜ ਕਿੱਧਰ ਨੂੰ ਗਏ ਆ? ਹਮੇਸ਼ਾ ਸੱਚ ਤੇ ਧਰਮ ਜਿੱਤਦਾ। ਝੂਠ, ਫਰੇਬ, ਧੋਖੇਬਾਜ਼ੀ ਇੱਕ ਵਾਰ ਜ਼ਰੂਰ ਫਲਦੀ ਆ, ਮੁੜ ਕੇ ਖਤਮ ਹੋ ਜਾਂਦਾ ਸਾਰਾ ਕੁਝ। ਸਾਰਾ ਕੁਝ ਖਤਮ ਹੋ ਜਾਂਦਾ। ਸੱਚ ਸੱਚ ਰਹਿਣਾ, ਝੂਠ ਝੂਠ ਰਹਿਣਾ। ਵੇਖੋ, ਚੌਂ ਪੀੜ੍ਹੀਆਂ ਬਾਅਦ ਇਤਿਹਾਸ ਹੀ ਹੈ ਹਿਸਾਬ ਨਾਲ। 124 ਸਾਲਾਂ ਬਾਅਦ ਨਾਭੇ ਦੇ ਮਹੱਲ ਦੇ ਉੱਤੇ ਝੰਡੇ ਚੜ੍ਹੇ ਫੇਰ ਨਾਭਾ ਰਿਆਸਤ ਦੇ। ਇਹ ਨਿੱਕੀ ਜਿਹੀ ਗੱਲ ਨਹੀਂ, ਬੜੀ ਵੱਡੀ ਗੱਲ ਆ। ਇਹ ਇੱਕ ਬੜੀ ਵੱਡੀ ਸਿੱਖਿਆ ਆ ਲੋਕਾਂ ਲਈ ਵੀ ਜੇ ਚੰਗਾ ਕਰੋਗੇ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨਾਲ ਚੰਗਾ ਹੋਊਗਾ।